ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੇ ਸ਼ਹਿਰ ਕੋਟਕਪੂਰਾ ਦੇ ਵਿਕਾਸ ਕਾਰਜ ਹੈ, ਉਹ ਨਿਰੰਤਰ ਜਾਰੀ ਹੈ। ਮਾਨਯੋਗ ਸਪੀਕਰ ਸਾਹਿਬ ਵੱਲੋਂ ਸ਼ਹਿਰ ਦੇ ਵੱਖ-ਵੱਖ ਵਿਕਾਸ ਕਾਰਜਾਂ ਲਈ 7 ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਜਾਰੀ ਕੀਤੀ ਗਈ ਸੀ, ਉਹਦੇ ਤਹਿਤ ਅੱਜ ਅਸੀਂ ਵਾਰਡ ਨੰਬਰ 21 ਦੇ ਵਿੱਚ ਜਿਹੜੀਆਂ ਉੱਥੋਂ ਦੀਆਂ ਗਲੀਆਂ ਦਾ ਕੰਮ ਹੈ ਜਾਂ ਕੋਈ ਵੀ ਵਿਕਾਸ ਕਾਰਜ ਹੈ ਜਿਹੜੇ ਉੱਥੋਂ ਦੇ, ਉਹਨਾਂ ਦਾ ਲਗਭਗ 87 ਲੱਖ ਰੁਪਏ ਦੀ ਜਿਹੜੀ ਲਾਗਤ ਨਾਲ ਜਿਹੜੀਆਂ ਗਲੀਆਂ ਤਿਆਰ ਹੋਣ ਵਾਲੀਆਂ ਹੈਗੀਆਂ, ਉਹਨਾਂ ਦਾ ਨੀਂਹ ਪੱਥਰ ਜਿਹੜਾ ਇੱਥੋਂ ਦੇ ਨਗਰ ਨਿਵਾਸੀ ਨੇ, ਇਹਨਾਂ ਦੇ ਹੱਥੋਂ ਹੀ ਰਖਵਾਇਆ ਗਿਆ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਕੰਮ ਹੈ ਜਲਦੀ ਨੇਪਰੇ ਚੜ੍ਹੇਗਾ ਤੇ ਇਹ ਪੂਰਾ ਵਧੀਆ ਤੇ ਪਾਰਦਰਸ਼ੀ ਤਰੀਕੇ ਨਾਲ ਕੰਮ ਕੀਤਾ ਜਾਏਗਾ। ਜੇ ਇਹਦੇ ਵਿੱਚ ਕੰਮ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ ਤਾਂ ਮੈਂ ਮਹੱਲਾ ਨਿਵਾਸੀ ਉਹਨਾਂ ਨੂੰ ਬੇਨਤੀ ਕਰਦਾ ਹਾਂ ਵੀ ਉਹ ਖੁਦ ਉਹਦੀ ਨਿਗਾਹ ਰੱਖਣ। ਜੇ ਫਿਰ ਵੀ ਕਿਤੇ ਉਹਨਾਂ ਨੂੰ ਕੋਈ ਲੱਗਦੀ ਹੈ, ਕੋਈ ਪ੍ਰੋਬਲਮ ਲੱਗਦੀ ਹੈ, ਉਹ ਸਾਡੀ ਜਿਹੜੀ ਟੀਮ ਹੈ, ਸਾਡੀ ਟੀਮ ਦੇ ਧਿਆਨ ਵਿੱਚ ਲੈ ਕੇ ਆਉਣ, ਸਾਡੇ ਜੇਈ ਸਾਹਿਬ ਨੇ ਉਹਨਾਂ ਦੇ ਧਿਆਨ ਵਿੱਚ ਲੈ ਕੇ ਆਉਣ, ਕਿਉਂਕਿ ਜਿਹੜਾ ਲੋਕਾਂ ਦਾ ਪੈਸਾ ਹੈ, ਲੋਕਾਂ ਵਾਸਤੇ ਖਰਚ ਹੋਣਾ ਹੈ ਤੇ ਉਹਦਾ ਇੱਕ ਇੱਕ ਰੁਪਏ ਦੀ, ਇੱਕ ਇੱਕ ਪੈਸੇ ਦੀ ਜਿਹੜੀ ਵਰਤੋਂ ਹੈ, ਉਸ ਯੋਗ ਤਰੀਕੇ ਨਾਲ ਹੋਵੇ। ਤੇ ਇਸੇ ਤਰ੍ਹਾਂ ਹੀ ਜਿਹੜੇ ਹੋਰ ਵੀ ਵਿਕਾਸ ਕਾਰਜ ਨੇ ਸ਼ਹਿਰ ਦੇ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਦਿਨ ਰਾਤ ਅਸੀਂ ਇੱਕ ਕਰ ਰਹੇ ਹਾਂ ਤੇ ਜਿਹੜੇ ਬਾਕੀ ਰਹਿੰਦੇ ਕਾਰਜ ਆ, ਉਹ ਵੀ ਜਲਦੀ ਹੀ ਨੇਪਰੇ ਚਾੜ੍ਹੇ ਜਾਣਗੇ। ਜਿਹੜਾ ਇਹਨਾਂ ਗਲੀਆਂ ਤੋਂ ਇਲਾਵਾ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਸਟਰੀਟ ਲਾਈਟਾਂ ਦਾ ਕੰਮ ਚੱਲ ਰਿਹਾ ਹੈ ਜਾਂ ਦੇਵੀ ਵਾਲਾ, ਸੌਰੀ, ਜਲਾਲਿਆਣਾ ਰੋਡ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ, ਦੁਆਰਿਆਣੇ ਰੋਡ ਦਾ ਕੰਮ ਹੈ ਜਿਹੜਾ ਉਹ ਅੰਡਰ ਪ੍ਰੋਸੈਸ ਹੈ, ਚੱਲ ਰਿਹਾ ਹੈ ਮਤਲਬ। ਤੇ ਇਸੇ ਤਰ੍ਹਾਂ ਹੀ ਹੁਣ ਜਿਹੜਾ ਨੈਕਸਟ ਹੈ, ਜਿਹੜਾ ਸਿੱਖਾਂ ਵਾਲਾ ਰੋਡ ਤੇ ਕੁਛ ਕੁ ਸੜਕਾਂ ਰਹਿੰਦੀਆਂ ਨੇ, ਸਾਈਂ ਮੰਦਰ ਵਾਲੀ ਸੜਕ ਹੈ, ਉਹ ਵੀ ਅਸੀਂ ਜਿਹੜਾ ਨੇੜਲੇ ਜਿਹੜਾ ਜਲਦੀ ਅਸੀਂ ਮੁਕੰਮਲ ਕਰਵਾਵਾਂਗੇ। ਧੰਨਵਾਦ।